ਕਿਉਂਕਿ ਇੱਥੇ ਹਰੇਕ ਪਾਰਟੀ ਦਾ ਸਪੋਰਟਰ ਵੀ ਹੋਊਗਾ, ਇੱਥੇ ਸਜਦਾ ਕਰਨ ਆਉਂਦਾ। 23 ਮਾਰਚ ਨੂੰ ਅਸੀਂ ਵੀ ਜਦੋਂ ਲੰਘਦੇ ਵੜਦੇ, ਜੇ ਅੱਗੋਂ ਦੀ ਲੰਘਦੇ ਹੋਈਏ, ਬਾਈ ਰੋਡ ਲੰਘਦੇ ਹੋਈਏ, ਤਾਂ ਅਸੀਂ ਵੀ ਸਜਦਾ ਕਰਕੇ ਜਾਂਦੇ ਹਾਂ ਜਦੋਂ ਵੀ ਟਾਈਮ ਮਿਲਦਾ, ਕਿਉਂਕਿ ਇਹਨਾਂ ਕਰਕੇ ਹੀ ਜਿਹੜੇ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਇਹਨਾਂ ਕਰਕੇ ਹੀ ਕਾਰਾਂ ਕੋਠੀਆਂ ਵਾਲੇ ਹੋ ਗਏ, ਇਹਨਾਂ ਕਰਕੇ ਹੀ ਅਹੁਦੇਦਾਰ, MLA, ਮੰਤਰੀ, ਮੁੱਖ ਮੰਤਰੀ ਜਿਹੜਾ ਬਣ ਗਏ, ਕਿਉਂਕਿ ਨਹੀਂ ਤਾਂ ਅੰਗਰੇਜ਼ਾਂ ਦੇ ਅਧੀਨ ਹੋਣਾ ਸੀ ਜੇ ਕਿਤੇ ਇਹਨਾਂ ਨੇ ਆਪਣੀਆਂ ਜਵਾਨੀਆਂ ਦੇਸ਼ ਦੇ ਲੇਖੇ ਨਾ ਲਾਈਆਂ ਹੁੰਦੀਆਂ। ਸੋ ਅੱਜ ਬੜੀ ਖੁਸ਼ੀ ਹੈ ਕਿ ਛੋਟੇ ਛੋਟੇ ਬੱਚੇ ਵੀ ਪੀਲੀਆਂ ਪੱਗਾਂ ਬੰਨ੍ਹ ਕੇ ਭਗਤ ਸਿੰਘ ਨੂੰ ਸਜਦਾ ਕਰਨ ਆਏ ਨੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬਿਲਕੁਲ ਪਤਾ ਹੋਣਾ ਚਾਹੀਦਾ ਕਿ ਸਾਡੇ ਵਾਰਸਾਂ ਨੇ ਕਿਹੜੀਆਂ-ਕਿਹੜੀਆਂ ਮੁਸੀਬਤਾਂ ਝੱਲ ਕੇ, ਕਿਹੜੇ-ਕਿਹੜੇ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਆਜ਼ਾਦੀ ਲੈ ਕੇ ਦਿੱਤੀ ਹੈ। ਵੀਰੋ, ਬੜੀ ਦੇਰ ਦੀ ਮੰਗ ਸੀ ਇਲਾਕੇ ਦੀ, MLA ਸਾਹਿਬਾਨਾਂ ਦੀ, ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ, ਰੱਬ ਨਾ ਕਰੇ, ਤਾਂ ਜੀ DMC ਜਾਣਾ ਪੈਂਦਾ ਲੁਧਿਆਣੇ ਜਾਂ ਜਲੰਧਰ ਜਾਂ PGI, ਕੋਈ ਨੇੜੇ ਤੇੜੇ ਨਾ ਹਸਪੀਟਲ ਕੋਈ ਅੱਛਾ ਹੈ, ਤੇ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ 'ਚ ਕੋਈ, ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ। ਹੁਣੇ 15-20 ਮਿੰਟ ਪਹਿਲਾਂ ਬਰਨਾਲਾ ਕਲਾਂ ਬਿਲਕੁਲ ਕਚਹਿਰੀਆਂ ਦੇ ਸਾਹਮਣੇ, ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ, ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਜਿਹੜਾ ਉਹਦਾ ਉਦਘਾਟਨ ਕਰਕੇ ਆਇਆ। ਨਾਲੇ ਤਾਂ ਹਸਪਤਾਲ ਦਾ 100 ਬੈੱਡ ਵਧੂਗਾ ਤੇ 300 ਕਰੋੜ ਰੁਪਏ ਦੀ ਲਾਗਤ ਨਾਲ ਉਹ ਕਾਲਜ ਬਣੂਗਾ ਜੀ। 50 ਸੀਟਾਂ ਨੇ MBBS ਦੀਆਂ। ਔਰ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਰਿਵਾਰ ਦੇ ਮੈਂਬਰ ਵੀ ਇੱਥੇ ਬੈਠੇ ਨੇ ਸਟੇਜ ਤੇ, ਉਹਨਾਂ ਨੂੰ ਇਸ ਗੱਲ ਤੋਂ ਸਕੂਨ ਮਿਲਦਾ ਹੋਊਗਾ ਕਿ ਹਾਂ, ਸਾਡੇ ਪਿਆਰਿਆਂ ਨੂੰ, ਸਾਡੇ ਦੁਲਾਰਿਆਂ ਨੂੰ ਵੀ ਕੋਈ ਯਾਦ ਕਰਦਾ ਹੈ। ਨਹੀਂ ਤਾਂ ਪਹਿਲਾਂ ਕੀ ਕਰਦੇ ਸੀ, ਹਾਰ ਪਾ ਕੇ ਮੁੜ ਜਾਂਦੇ ਸੀ, ਕੋਈ ਉਹਨਾਂ ਦੇ ਨਾਂ ਤੇ ਨਾ ਯਾਦਗਾਰ, ਨਾ ਉਹਨਾਂ ਦੇ ਨਾਂ ਤੇ ਕੋਈ ਸੰਸਥਾ। 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਜਿਹੜਾ ਉਹ ਬਿਲਕੁਲ ਮੋਹਾਲੀ ਵਾਲੇ ਏਅਰਪੋਰਟ ਦੇ ਸਾਹਮਣੇ ਲਾਇਆ ਹੋਇਆ, 30 ਫੁੱਟ ਉੱਚਾ, ਤੇ ਮੋਹਾਲੀ ਵਾਲੇ ਏਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ।
ਇਸ ਕਾਲਜ ਦਾ ਨਾਂ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਹੋਊਗਾ। Thank you. ਮੇਰੀ ਸੋਚ ਨਾਲੋਂ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ, ਉਹਨਾਂ ਦੀ ਸੋਚ ਨੂੰ ਬਚਾਈਏ। ਉਹਨਾਂ ਨੇ ਵੀ ਲਿਖਿਆ ਸੀ, ਮੇਰੀ ਮੌਤ ਤੇ ਰੋਇਓ ਨਾ, ਮੇਰੀ ਸੋਚ ਨੂੰ ਬਚਾਇਓ। ਸੋ ਇਸ ਕਰਕੇ ਬਹੁਤ ਵੱਡੀ ਸੋਚ, ਬਹੁਤ ਛੋਟੀ ਉਮਰ 'ਚ ਇੰਨਾ ਜਜ਼ਬਾ, ਇੰਨੀ ਦੇਸ਼ ਭਗਤੀ, ਇੰਨਾ ਦੇਸ਼ ਪ੍ਰੇਮ ਬਹੁਤ ਘੱਟ ਦੇਖਣ ਨੂੰ ਮਿਲਦਾ। ਸੋ ਇਸ ਕਰਕੇ ਇਹ ਦੁਆਬੇ ਦੇ ਵਿੱਚ ਗਦਰੀ ਬਾਬਿਆਂ ਦੀ ਧਰਤੀ ਹੈ। ਮੈਨੂੰ ਤਾਂ ਨਹੀਂ ਲੱਗਦਾ ਕੋਈ ਇਹੋ ਜਿਹਾ ਪਿੰਡ ਹੋਣਾ ਆਪਣੇ Punjab 'ਚ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ, ਚਾਹੇ ਉਹ ਕਾਰਗਿਲ ਦਾ ਸ਼ਹੀਦ ਹੋਵੇ, ਚਾਹੇ ਉਹ ਕਿਸੇ ਹੋਰ ਜੰਗ ਦਾ ਸ਼ਹੀਦ ਹੋਵੇ, ਚਾਹੇ ਗਦਰੀ ਬਾਬਿਆਂ ਦਾ ਹੋਵੇ, ਚਾਹੇ ਜਿਹੜੀ ਮਰਜ਼ੀ ਆਜ਼ਾਦੀ ਵਾਲੀ ਜੰਗ ਦਾ ਹੋਵੇ। ਸੋ ਇਹ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ। ਖਟਕੜ ਕਲਾਂ ਤਾਂ ਜਿਹੜਾ ਉਹ ਇੱਕ ਰੋਲ ਮਾਡਲ ਹੈ। ਜਦੋਂ ਵੀ ਕੋਈ ਬਾਹਰਲੇ ਸੂਬਿਆਂ ਚੋਂ ਜਾਂ ਬਾਹਰਲੇ ਮੁਲਕਾਂ ਚੋਂ ਮੈਨੂੰ ਕੋਈ ਮਿਲਣ ਆਉਂਦਾ ਤੇ ਉਹ ਕਹਿੰਦੇ ਅੰਮ੍ਰਿਤਸਰ ਜਾਣਾ ਚੰਡੀਗੜ੍ਹੋਂ ਬਾਈ ਰੋਡ, ਤਾਂ ਮੈਂ ਉਹਨਾਂ ਨੂੰ ਇਹ ਜ਼ਰੂਰ ਕਹਿਣਾ, ਉਹਨਾਂ ਦੇ ਜਿਹੜੇ ਸਾਰਥੀ ਹੁੰਦੇ ਨੇ, ਡਰਾਈਵਰ ਹੁੰਦੇ ਨੇ, ਕਿ ਜਾਂਦੇ ਜਾਂਦੇ ਖਟਕੜ ਕਲਾਂ ਜ਼ਰੂਰ ਰੁਕ ਕੇ ਜਾਣਾ, ਸਜਦਾ ਜ਼ਰੂਰ ਕਰਕੇ ਜਾਣਾ। ਤੇ ਲੋਕ ਬਹੁਤ ਸਾਰਾ, ਹੁਣ ਤਾਂ ਮਿਊਜ਼ੀਅਮ ਵੀ ਬਹੁਤ ਵਧੀਆ ਬਣਿਆ ਹੋਇਆ ਤੇ ਕਿਉਂਕਿ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਇਹ ਕਹਿੰਦੇ ਹੁੰਦੇ ਸੀ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਡਾਕਟਰ ਬਲਬੀਰ ਜੀ ਨੇ, ਕਿ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ ਕਿ ਆਜ਼ਾਦੀ ਆਊਗੀ ਜਾਂ ਨਾ, ਪਰ ਚਿੰਤਾ ਇਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਇਹ ਡਰ ਸੀ ਉਹਨਾਂ ਨੂੰ ਕਿ ਕਿਤੇ ਗੋਰਿਆਂ ਨੂੰ ਕੱਢ ਕੇ ਆਪਣੇ ਵਾਲੇ ਕਾਲੇ ਅੰਗਰੇਜ਼ ਨਾ ਲੈ ਆਈਏ। ਔਰ ਡਰ ਕਾਫੀ ਹੱਦ ਤੱਕ ਸਹੀ ਵੀ ਸਾਬਤ ਹੋਇਆ। ਆ 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਹਜੇ ਤੱਕ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ ਆਪਾਂ ਤੋਂ। ਹੁਣ ਕਿਤੇ ਥੋੜ੍ਹਾ ਜਿਹਾ ਨੌਕਰੀਆਂ ਵਾਲੇ ਪਾਸੇ, ਕਾਲਜਾਂ ਵਾਲੇ ਪਾਸੇ, ਸਕੂਲਾਂ ਵਾਲੇ ਪਾਸੇ ਤੁਰੇ ਹਾਂ ਪਿਛਲੇ 3 ਸਾਲ ਤੋਂ, ਨਹੀਂ ਤਾਂ ਗਲੀਆਂ ਨਾਲੀਆਂ ਨੂੰ ਹੀ ਵਿਕਾਸ ਕਹੀ ਗਏ। ਮੈਂ ਤਾਂ ਕਹਿੰਦਾ ਉਦੋਂ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਬੜਾ ਦੁੱਖ ਹੁੰਦਾ ਹੋਊਗਾ ਜਦੋਂ ਵੱਡੇ ਵੱਡੇ ਅਫਸਰਾਂ ਦੇ ਜਾਂ ਵੱਡੇ ਵੱਡੇ ਨਿਆਇਮੂਰਤੀ ਜੱਜਾਂ ਦੇ ਘਰੇ ਵੈਸੇ ਉਹਨਾਂ ਦੇ ਘਰੋਂ ਜਦੋਂ ਰਿਸ਼ਵਤ ਦੇ ਪੈਸੇ ਮਿਲਦੇ ਆ। ਇਸ ਕੰਮ ਵਾਸਤੇ ਆਜ਼ਾਦੀ ਤਾਂ ਨਹੀਂ ਲੈ ਕੇ ਦਿੱਤੀ ਸੀ ਕਿ ਤੁਸੀਂ ਆਪਣੇ ਲੋਕਾਂ ਨੂੰ ਹੀ ਲੁੱਟੀ ਜਾਓ। ਆ ਕੀ ਹੋਇਆ ਪਰਸੋਂ ਚੌਥੇ ਦਾ, ਖਬਰਾਂ ਚੱਲ ਰਹੀਆਂ ਨੇ, ਘਰ ਨੂੰ ਅੱਗ ਲੱਗ ਗਈ ਕਿਸੇ ਜੱਜ ਦੇ, 15 ਕਰੋੜ ਰੁਪਈਆ ਫੁੱਕ ਗਿਆ ਜੀ। ਉਹ ਹੁਣ ਉਹ ਤਾਰਾਂ ਜੀਆਂ ਗਿਣੀ ਜਾਂਦੇ ਨੇ, ਜਿਹੜੀ ਤਾਰ ਜੀ ਨਹੀਂ ਹੁੰਦੀ ਉਹ 'ਚ ਵੀ ਕਿੰਨੇ ਸੀ ਇਹ। ਮਤਲਬ ਇਹ ਜਦੋਂ ਦੁੱਖ ਦੇਖਦੇ ਆ ਇਹ ਚੀਜ਼ਾਂ, ਲੋਕਾਂ ਦਾ ਹੱਕ, ਕਿੰਨੇ ਫੈਸਲੇ ਗਲਤ ਹੋ ਗਏ ਹੋਣਗੇ ਉਹਦੇ ਨਾਲ। ਸੋ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰੀਏ। 52,000 ਤੋਂ ਉੱਪਰ 52,606 ਨੌਕਰੀਆਂ ਦਿੱਤੀਆਂ ਨੇ ਹੁਣ ਤੱਕ ਅਲੱਗ-ਅਲੱਗ ਡਿਪਾਰਟਮੈਂਟਾਂ 'ਚ। ਤੁਹਾਡੇ ਚੋਂ ਵੀ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਕੁੜੀ ਨੂੰ ਨੌਕਰੀ ਮਿਲੀ ਹੋਣੀ। 1 ਰੁਪਈਆ ਵੀ ਰਿਸ਼ਵਤ ਦਾ ਕਹਿ ਦੇ ਕੋਈ, ਜਾਂ ਕਿਸੇ ਇੱਕ ਕੋਈ ਕਿਸੇ ਨੂੰ MLA ਨੂੰ ਜਾਂ ਮੰਤਰੀ ਨੂੰ ਫੋਨ ਕਰਨਾ ਪੈ ਗਿਆ ਹੋਵੇ, ਜਾਂ ਕੋਈ ਇਹ ਕਹਿ ਦੇ ਮੇਰੇ ਨੰਬਰ ਜ਼ਿਆਦੇ ਸੀ, ਘੱਟ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਕੋਲੇ ਪੈਸੇ ਨਹੀਂ ਸੀ ਜਾਂ ਉਹਨੂੰ ਕੋਈ ਮੰਤਰੀ ਜਾਂ ਵੱਡਾ ਬੰਦਾ ਜਾਣਦਾ ਨਹੀਂ ਸੀ। ਸੋ 52,000 ਤੋਂ ਉੱਪਰ ਨੌਕਰੀਆਂ, 881 ਮੁਹੱਲਾ ਕਲੀਨਿਕ ਖੋਲ੍ਹਤੇ, 3 ਕਰੋੜ ਬੰਦਾ, ਕਈ ਦੋ ਦੋ ਵਾਰੀ ਵੀ ਆ ਗਏ ਹੋਣਗੇ, 3 ਕਰੋੜ ਬੰਦਾ ਉੱਥੇ ਆ ਕੇ ਜਿਹੜਾ ਹੈ ਉਹ ਇਲਾਜ ਕਰਾ ਚੁੱਕਿਆ ਹੈ। ਉਹਦੇ ਨਾਲ ਪੰਜਾਬੀਆਂ ਦਾ 1000 ਕਰੋੜ ਤੋਂ ਵੱਧ ਰੁਪਈਆ ਜਿਹੜਾ ਦੂਜੇ ਹਸਪਤਾਲਾਂ 'ਚ ਜਾ ਕੇ ਦੇਣਾ ਪੈਂਦਾ ਸੀ, ਉਹ ਬਚਿਆ ਜੀ। 17 ਟੋਲ ਪਲਾਜ਼ੇ ਬੰਦ ਕਰਤੇ, 62 ਲੱਖ ਰੁਪਈਆ ਹਰ ਰੋਜ਼ ਦਾ ਉਹ ਬਚਦਾ ਹੈ ਜੀ ਲੋਕਾਂ ਦਾ। ਓਵਰ ਚੱਲੀ ਜਾਂਦੇ ਸੀ, ਦੋ ਦੋ ਸਾਲ ਓਵਰ ਹੀ ਚੱਲ ਗਏ, ਕਿਸੇ ਨੇ ਪੁੱਛਿਆ ਹੀ ਨਹੀਂ, ਕਿਉਂਕਿ ਜਿਨ੍ਹਾਂ ਨੇ ਬੰਦ ਕਰਨੇ ਸੀ ਉਹਨਾਂ ਨਾਲ ਉਹਨਾਂ ਨੇ ਹਿੱਸਾ ਪਾ ਲਿਆ, ਚੱਲੀ ਗਿਆ ਕੰਮ ਬਸ। ਸੋ ਇਸ ਕਰਕੇ Punjab ਨੂੰ ਦੁਬਾਰੇ Punjab ਬਣਾਉਣ ਤੇ ਲੱਗੇ ਹੋਏ ਆ। ਜਦੋਂ ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਜਾ ਰਿਹਾ ਸੀ, ਜਦੋਂ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਕਸਬਿਆਂ 'ਚ ਜਾ ਰਿਹਾ ਸੀ, ਸ਼ਹਿਰਾਂ 'ਚ ਜਾ ਰਿਹਾ ਸੀ, ਤਾਂ ਗਰੰਟੀਆਂ ਦੇ ਰਹੇ ਸੀ ਅਸੀਂ ਕਿ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਵਾਲੇ ਹੱਸਦੇ ਸੀ, ਐਂ ਕਿਵੇਂ ਬਿਜਲੀ ਫ੍ਰੀ ਕਰ ਦੋਗੇ, ਪੈਸੇ ਕਿੱਥੋਂ ਆਉਣਗੇ? 16 ਮਾਰਚ ਨੂੰ ਇੱਥੇ ਹੀ ਸਹੁੰ ਚੱਕੀ ਸੀ, 1 ਜੁਲਾਈ ਤੋਂ 300 ਯੂਨਿਟ ਪਰ ਮੰਥ, ਯਾਨੀ ਕਿ 600 ਯੂਨਿਟ ਦਾ ਜਿਹੜਾ ਬਿੱਲ ਆਉਂਦਾ, 2 ਮਹੀਨਿਆਂ ਦਾ ਬਿੱਲ ਆਉਂਦਾ, 1 ਜੁਲਾਈ ਤੋਂ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ ਜੀ, 1 ਜੁਲਾਈ 22 ਤੋਂ ਲੈ ਕੇ। ਨਾਲੇ ਬਿਜਲੀ ਬੋਰਡ ਨੂੰ ਘਾਟਾ ਨਹੀਂ ਪੈਣ ਦਿੱਤਾ। ਖੇਤਾਂ 'ਚ ਪੂਰੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ।
ਨਾਲੇ ਥਰਮਲ ਪਲਾਂਟ ਖਰੀਦ ਲਿਆ ਜੀ, ਗੋਇੰਦਵਾਲ ਸਾਹਿਬ ਵਾਲਾ ਸਰਕਾਰੀ ਥਰਮਲ ਪਲਾਂਟ, ਉਹ ਵੀ ਖਰੀਦ ਲਿਆ। ਝਾਰਖੰਡ 'ਚ ਪਛਵਾੜਾ ਨਾਂ ਦਾ ਇੱਕ ਕਸਬਾ, ਉੱਥੇ ਕੋਲਾ ਨਿਕਲਦਾ। Punjab ਦੀ ਕੋਲੇ ਦੀ ਖਾਨ ਸੀ, ਉਹ ਬੰਦ ਪਈ ਸੀ 2015 ਤੋਂ, ਉਹ ਚਲਵਾਈ। ਪਹਿਲਾਂ ਰੋਜ਼ ਹੀ ਖਬਰਾਂ ਆਈ ਜਾਂਦੀਆਂ ਰਹਿੰਦੀਆਂ ਸੀ, Punjab 'ਚ ਛਾ ਸਕਦਾ ਹੈ ਹਨੇਰਾ, ਰੋਪੜ ਵਾਲੇ ਥਰਮਲ ਪਲਾਂਟ ਸਿਰਫ 2 ਦਿਨ ਦਾ ਕੋਲਾ, Punjab ਛਾ ਸਕਦਾ ਹਨੇਰਾ, ਲਹਿਰਾ ਮੁਹੱਬਤ ਵਾਲੇ ਥਰਮਲ ਪਲਾਂਟ 'ਚ 1 ਦਿਨ ਦਾ ਕੋਲਾ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ, ਇਸ ਵਕਤ ਸਾਡੇ ਸਰਕਾਰੀ ਥਰਮਲ ਪਲਾਂਟਾਂ 'ਚ 27-27 ਦਿਨ ਦਾ ਕੋਲਾ ਪਿਆ ਜੀ, 27-27 ਦਿਨ ਦਾ। ਇਹ ਨੀਤਾਂ ਸਾਫ਼ ਹੋਣ ਤਾਂ ਹੁੰਦਾ ਕੰਮ, ਨੀਅਤਾਂ ਸਾਫ਼ ਹੋਣੀਆਂ ਚਾਹੀਦੀਆਂ। ਸੋ ਅਸੀਂ ਤਾਂ ਭਗਤ ਸਿੰਘ ਹੋਰਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ, ਪਰ ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਈਏ, ਘਰ ਘਰ ਤੱਕ ਪਹੁੰਚਾਈਏ। ਕਿਉਂਕਿ ਭਗਤ ਸਿੰਘ ਜੀ ਨੇ ਲਿਖਿਆ ਸੀ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਇੰਨੇ ਦੇਸ਼ ਨੂੰ, ਧਰਤੀ ਨੂੰ ਪਿਆਰ ਕਰਨ ਵਾਲੇ ਉਹ ਲੋਕ ਸੀਗੇ। ਸੋ ਉਹਨਾਂ ਨੂੰ ਉਹ 23 ਸਾਲ ਦੇ ਰਹਿਣਗੇ ਸਾਰੀ ਉਮਰ। ਅੱਜ ਤੋਂ 500 ਸਾਲ ਬਾਅਦ ਆਪਾਂ ਨਹੀਂ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਮੇਲੇ ਉਹਨਾਂ ਦੇ ਇੱਥੇ ਲੱਗਣਗੇ ਤੇ ਉਹ 23 ਸਾਲ ਦੇ ਰਹਿਣਗੇ ਹਮੇਸ਼ਾ। ਕਿਉਂਕਿ ਸ਼ਹੀਦ ਮਰਦੇ ਨਹੀਂ ਹੁੰਦੇ, ਸ਼ਹੀਦ ਅਮਰ ਹੁੰਦੇ ਨੇ। ਸੋ ਮੈਂ ਤੁਹਾਡਾ ਕੱਲੇ ਕੱਲੇ ਕਦਮ ਚੱਲੇ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਆ ਬਜਟ ਪੇਸ਼ ਕਰਾਂਗੇ ਪਰਸੋਂ ਚੌਥੇ ਨੂੰ। ਕਦੇ ਦੇਖੋ 3 ਸਾਲ ਹੋ ਗਏ, ਇਦੋਂ ਪਹਿਲਾਂ ਵਾਲੀਆਂ ਦੋ ਸਰਕਾਰਾਂ ਇਹੀ ਕਹਿੰਦੀਆਂ ਰਹੀਆਂ, ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ ਜੀ। ਮੈਂ ਵੀ ਕਹਿੰਦਾ ਹੁੰਦਾ ਸੀ ਜੀ ਖਾਲੀ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ ਫਿਰ। ਖਜ਼ਾਨਾ ਤਾਂ ਉਹ ਹੁੰਦਾ ਜੀ ਕੁਝ ਹੋਵੇ। 3 ਸਾਲ ਹੋ ਗਏ ਜੀ, ਸਾਡੇ ਕਿਸੇ ਮੰਤਰੀ ਨੇ ਜਾਂ ਐਮਐਲਏ ਨੇ ਜਾਂ ਮੁੱਖ ਮੰਤਰੀ ਨੇ ਕਦੇ ਕਿਹਾ ਵੀ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ, ਤੁਹਾਡੀਆਂ ਨੀਤਾਂ ਖਾਲੀ ਸੀ। ਅਸਲ 'ਚ ਇਹਨਾਂ ਦੀਆਂ ਨੀਤਾਂ ਖਾਲੀ ਸੀ। ਨੀਤਾਂ ਭਰੀਆਂ ਹੋਣ, ਉਹ ਕਹਿੰਦੇ ਨੀਤਾਂ ਨੂੰ ਮੁਰਾਦਾਂ, ਪੰਜਾਬੀ ਦੀ ਕਹਾਵਤ ਹੈ, ਨੀਤਾਂ ਨੂੰ ਮੁਰਾਦਾਂ ਨੇ। ਸੋ ਇਸ ਕਰਕੇ ਇੱਕ ਇਹ ਕਾਲਜ ਬਣ ਰਿਹਾ ਹੈ, ਇੱਕ ਹੁਸ਼ਿਆਰਪੁਰ ਕਾਲਜ ਬਣ ਰਿਹਾ ਹੈ, ਇੱਕ ਕਪੂਰਥਲੇ ਬਣ ਰਿਹਾ ਹੈ, ਇੱਕ ਮਲੇਰਕੋਟਲੇ, ਇੱਕ ਸੰਗਰੂਰ। ਸਾਡੇ ਬੱਚੇ ਯੂਕਰੇਨ ਜਾਂਦੇ ਸੀ MBBS ਕਰਨ। ਯੂਕਰੇਨ ਜਦੋਂ ਲੜਾਈ ਲੱਗੀ ਤਾਂ ਬਹੁਤ ਸਾਰੇ ਬੱਚਿਆਂ ਨੂੰ ਉੱਥੋਂ ਲੈ ਕੇ ਆਉਣਾ ਪਿਆ ਕੱਢ ਕੇ। ਇੱਥੇ ਕਿਉਂ ਨਹੀਂ ਕਰਦੇ ਅਸੀਂ MBBS? ਸਾਨੂੰ ਇੱਥੇ ਹੀ ਮੌਕਾ ਕਿਉਂ ਨਹੀਂ ਮਿਲਦਾ ਵੀ ਪੜ੍ਹਨ ਦਾ? ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਸ਼ਾਨਦਾਰ ਸਕੂਲ ਨੇ। ਟੀਚਰਾਂ ਨੂੰ ਬਾਹਰਲੇ ਮੁਲਕ 'ਚ ਫਿਨਲੈਂਡ ਤੇ ਸਿੰਗਾਪੁਰ ਦੋ ਇਹੋ ਜਿਹੇ ਕੰਟਰੀ ਨੇ ਜਿੱਥੇ ਟੀਚਰਾਂ ਨੂੰ ਟ੍ਰੇਨਿੰਗ ਦੇਣ ਦਾ ਬਹੁਤ ਵਧੀਆ ਕਮਾਲ ਦੇ ਤਰੀਕੇ ਨੇ, ਅਕੈਡਮੀਆਂ ਨੇ। ਇਸ ਵਕਤ ਜਿਸ ਵੇਲੇ ਆਪਾਂ ਖਟਕੜ ਕਲਾਂ 'ਚ ਖੜੇ ਹਾਂ, ਇਸ ਵਕਤ ਆਪਣੇ 72 ਟੀਚਰ ਫਿਨਲੈਂਡ ਗਏ ਹੋਏ ਨੇ ਟ੍ਰੇਨਿੰਗ ਲੈਣ ਵਾਸਤੇ। ETT teacher, ਜਿਹੜੇ ਪ੍ਰਾਇਮਰੀ ਟੀਚਰ ਆ ਕੇ ਉਹ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਾਉਣਗੇ, ਬੱਚਿਆਂ ਦਾ ਜਿਹੜਾ ਬੌਧਿਕ ਲੈਵਲ ਹੈ, ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਲੈਵਲ ਹੈ, ਬਹੁਤ ਉੱਚਾ ਹੋਊਗਾ।